ਹਾਂਜੀ, ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ SUKHNOOR vlogs ਤੇ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਮੈਂ ਜਾਣਾ ਸੀ ਇੱਧਰ ਸਕੂਲ ਤੇ ਇੱਧਰ ਆਪਣੇ ਭਰਤ ਭੁਰਤ ਪਾ ਦੇ ਸੀ। ਮੇਰੀ ਵੀਡੀਓ ਲੇਟ ਹੋ ਗਈ ਸੀਗੀ ਕਿਉਂਕਿ ਕੰਮ ਬਹੁਤ ਹੀ ਜ਼ਿਆਦਾ ਆ ਘਰੇ, ਕਿਉਂਕਿ ਹੁਣ ਮੇਰੇ ਪੇਪਰ ਵੀ ਹੋਣੇ ਆ ਤੇ ਨਾਲੇ ਮੈਂ ਪੜ੍ਹ ਪੁੜ੍ਹ ਲੈਂਦਾ ਹੁੰਦਾ। ਇੱਧਰ ਆਪਣੇ ਇੱਧਰ ਇੱਟਾਂ ਉੱਟਾਂ ਲਾਤੀਆਂ। ਅੱਜ ਕਹੀ ਜਾਂਦੇ ਆ ਭਰਤ ਨਾ ਭਰ ਦੇਣਾ ਮਗਰਲਾ ਸਾਰਾ ਪੋਰਸ਼ਨ ਆਪਣਾ। ਇੱਟਾਂ ਵੀ ਨੇੜੇ ਰੱਖੀ ਜਾਂਦੇ ਸੀਗੇ, ਅੱਜ ਕਹਿਣਾ ਸੀ, ਕਹਿੰਦੇ ਸੀਗੇ ਇੱਟਾਂ ਨੇੜੇ ਰੱਖ ਦਾਂਗੇ। ਨਾਲੇ ਅੱਜ ਉਧਰਲੀ ਕੰਧ ਕੱਢਣੀ ਆਪਣੀ। ਤੇ ਡੈਡੀ ਧਾਰ ਕੱਢਣ ਲੱਗਦਾ ਸੀਗਾ, ਮੰਮੀ ਗੋਹਾ ਗੂਹਾ ਸੱਟ ਕੇ ਆਈ ਸੀਗੀ। ਇੱਧਰ ਆਪਣਾ ਗੱਡੀ ਵਾਲਾ ਵੀ ਸਾਰਾ ਢਾਉਣਾ ਪੈ ਗਿਆ ਸੀ ਆਪਾਂ ਨੂੰ, ਕਿਉਂਕਿ ਇੱਧਰ ਬੈਠਕ ਆਉਂਦੀ ਆ ਬਰਾਂਡੇ ਦੇ ਨਾਲ ਵਾਲੀ। ਮੇਰੇ ਵਲੌਗਸ ਡੇਲੀ ਆਇਆ ਕਰਨਗੇ ਜੀ। ਤੇ ਇੱਧਰ ਮੰਮੀ ਆਈ ਧਾਰ ਕੱਢਣ ਮੱਝਾਂ ਦੀ, ਤੇ ਸਮਾਨ ਸਮੂਨ ਜਦ ਇੱਧਰ ਤਿਆਰ ਕਰੀ ਬੈਠੇ ਸੀਗੇ ਰੋਟੀ ਰੂਟੀ ਲਾਉਣ ਵਾਲਾ। ਸੋ ਫਿਰ ਮੈਂ ਸਿੱਧਾ ਆ ਕੇ ਟਿਊਸ਼ਨ ਤੋਂ ਵਲੌਗ ਬਣਾਇਆ, ਦਿਨੇ ਟਾਈਮ ਨਹੀਂ ਲੱਗਿਆ। ਇੱਧਰ ਆਪਣੇ ਕੰਧ ਕੁੰਧ ਕਰਤੀ ਸੀ, ਟਰਾਲੇ 'ਚ ਇੱਟਾਂ ਲਿਆਉਂਦੇ ਸੀ, ਨਾਲੇ ਵਿਚਾਲੜਲੀ ਕੰਧ ਕੱਢਤੀ, ਮਗਰਲੀ ਕਮਰਿਆਂ ਤੋਂ ਪਿਛਲੀ ਸਾਈਡ ਜਿਹੜਾ ਥਾਂ ਛੱਡਣਾ ਇਹ ਕੰਧ ਕੱਢ ਕੇ ਮਿਸਤਰੀ ਇੱਧਰ ਇਹ ਗੇਟਾਂ ਵਾਸਤੇ ਇੱਥੇ ਥਾਂ ਛੱਡਿਆ। ਬਸ ਹੁਣ ਆਪਣੇ ਇੱਕ ਸੌ ਤਰਾਨਵੇਂ ਸਬਸਕ੍ਰਾਈਬਰ ਆ, ਆਪਾਂ ਇੱਕ ਹਜ਼ਾਰ ਦਾ ਟਾਰਗੇਟ ਰੱਖਿਆ ਵਾ, ਇੱਕ ਹਜ਼ਾਰ ਸਬਸਕ੍ਰਾਈਬਰ ਕਰਨੀ ਕਰਨਾ। ਇੱਧਰ ਆਪਣੀ ਕੰਧ ਅੱਜ ਇੰਨੀ ਕੁ ਬਣਾਤੀ, ਫੇਰ ਹੁਣ ਕੱਲ੍ਹ ਨੂੰ ਆਉਣਗੇ। ਹਨੇਰਾ ਜਿਹਾ ਹੋ ਚੁੱਕਿਆ ਤੇ ਧਾਰਾਂ ਧੂਰਾਂ ਕੱਢਣ ਲੱਗਦੇ ਆ। ਮੈਂ ਵੀ ਟਿਊਸ਼ਨੋਂ ਆ ਕੇ ਫਿਰ ਮੈਂ ਕਿਹਾ ਬਲੌਗ ਬਣਾ ਲੈਂਦੇ ਹਾਂ। ਇੱਧਰ ਬਾਈ ਬਾਹਰ ਗਏ ਹੋਏ ਸੀ ਦਿਹਾੜ ਕੇ, ਕੰਮ ਕੁੰਮ ਕਰੀ ਜਾਂਦੇ, ਬਾਹਰ ਢੇਰੀ ਚੱਕਦੇ ਸੀ ਇੱਟਾਂ ਵਾਲੀ ਕੋਲੋਂ, ਰੇਤੇ ਦੀ ਢੇਰੀ ਬਣਾਤੀ ਉੱਥੇ। ਇੱਧਰ ਨਾਲੇ ਫਿਰ ਮੈਂ ਮੱਝਾਂ ਵਾਸਤੇ ਥਾਂ ਸੁਕਾਤਾ, ਧਾਰ ਕੱਢਣ ਲੱਗਦੇ ਆ। ਬਸ ਮੈਂ ਪੱਠੇ ਪੁੱਠੇ ਨੇੜੇ ਕਰਤੇ। ਸੋ ਇੱਧਰ ਡੈਡੀ ਤਾਂ ਧਾਰ ਕੱਢ ਕੇ ਆ ਚੁੱਕਿਆ ਸੀਗਾ, ਮੰਮੀ ਧਾਰ ਕੱਢੀ ਜਾਂਦੀ ਸੀਗੀ ਤੇ ਰੇਹੜੀ ਲੈ ਆਂਦੀ ਸੀ, ਗੋਹਾ ਸਿੱਟ ਕੇ ਆਂਦਾ ਖੇਤ। ਤੇ ਬਾਅਦ ਚੋਂ ਮੱਝਾਂ ਦਾ ਅੰਦਰ ਬੰਨ੍ਹ ਦਿੱਤੀਆਂ ਤੇ ਪੱਠੇ ਪੁੱਠੇ ਪਾ ਤੇ ਮੈਂ ਆਪਦੇ ਹਰੇ ਰਲਾ ਜਾਂਦੇ ਸੀਗੇ। ਤੇ ਇੱਧਰ ਮੰਮੀ ਆਟਾ ਗੁੰਨੀ ਜਾਂਦੀ ਆ। I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ ਜੀ, ਤੇ ਆਪਣੇ ਨਾਲ ਹੀ ਜੁੜੇ ਰਹੋ ਜੀ। ਧੰਨਵਾਦ ਜੀ, ਬਾਏ।